ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੋਹੜੀ ਵਾਲੀ ਰਾਤ ਇਹ ਇੱਕ ਕੰਮ ਕਰੋ ਤਾਂ ਦੇਖਣਾ ਸਾਡੇ ਘਰ ਦਾ ਸਾਰਾ ਹੀ ਆਲਸ, ਦਲਿੱਦਰ, ਨੈਗੇਟਿਵ ਐਨਰਜੀ ਦੂਰ ਹੋ ਜਾਵੇਗੀ। ਸਾਡੇ ਘਰ ਦੇ ਵਿੱਚ ਵੀ ਪੋਜ਼ੀਟਿਵ ਐਨਰਜੀ, ਪੋਜ਼ੀਟਿਵ ਊਰਜਾ ਦਾ ਪ੍ਰਭਾਵ ਹੋਵੇਗਾ। ਤਾਂ ਫਿਰ ਉਹ ਕਿਹੜਾ ਕੰਮ ਹੈ ਜੋ ਆਪਾਂ ਲੋਹੜੀ ਵਾਲੀ ਰਾਤ ਕਰਨਾ ਹੈ, ਜਿਸ ਦਾ ਸਾਡੀ ਜ਼ਿੰਦਗੀ ਦੇ ਉੱਪਰ ਬੜਾ ਹੀ ਚੰਗਾ ਪ੍ਰਭਾਵ ਪਵੇਗਾ, ਜੋ ਸਾਡੀ ਤਰੱਕੀ, ਸਾਡੀ ਖੁਸ਼ਹਾਲੀ ਦਾ ਕਾਰਨ ਬਣੇਗਾ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖ ਦੇਣਾ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਹਿਲਾਂ ਦੋ ਬੇਨਤੀਆਂ। ਲੋਹੜੀ ਕਿ ਸਿੱਖਾਂ ਦਾ ਤਿਉਹਾਰ ਨਹੀਂ ਹੈ, ਪਰ ਫਿਰ ਵੀ ਸਾਡੇ ਕਈ ਸਿੱਖ ਭੈਣ ਭਰਾ ਇਸ ਲੋਹੜੀ ਦੇ ਤਿਉਹਾਰ ਨੂੰ ਬੜੇ ਹੀ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਮਨਾਉਂਦੇ ਹਨ। ਇਸ ਦਿਨ ਧੀਆਂ ਪੁੱਤਰਾਂ ਦੀਆਂ ਲੋਹੜੀਆਂ ਵੰਡੀਆਂ ਜਾਂਦੀਆਂ ਹਨ। ਜੇਕਰ ਪੁੱਤਰ ਦਾ ਵਿਆਹ ਹੋਇਆ ਹੋਵੇ ਤਾਂ ਉਹਦੀ ਵੀ ਲੋਹੜੀ ਵੰਡੀ ਜਾਂਦੀ ਹੈ। ਆਪਣੇ ਘਰ ਦੇ ਵਿੱਚ ਲੋਹੜੀ ਮਨਾਈ ਜਾਂਦੀ ਹੈ। ਕਈ ਲੋਕ ਖਾ ਪੀ ਕੇ, ਕਈ ਨੱਚ ਗਾ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਨ। ਲੋਹੜੀ ਦੀ ਰਾਤ ਨੂੰ ਘਰ ਦੇ ਵਿੱਚ ਲੋਹੜੀ ਬਾਲੀ ਜਾਂਦੀ ਹੈ, ਜਿਹਦੇ ਵਿੱਚ ਕਈ ਲੋਕ ਤਿਲ ਪਾਉਂਦੇ ਹਨ, ਕਈ ਲੋਕ ਖਾਣ ਦੀਆਂ ਚੀਜ਼ਾਂ ਪਾਉਂਦੇ ਹਨ, ਜੌਂ ਪਾਉਂਦੇ ਹਨ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇੰਝ ਕਰਨ ਦੇ ਨਾਲ ਸਾਡੇ ਘਰ ਦਾ ਆਲਸ, ਦਲਿੱਦਰ ਦੂਰ ਹੋਵੇਗਾ, ਸਾਡੇ ਘਰ ਦੀ ਜੋ ਨੈਗੇਟਿਵ ਐਨਰਜੀ ਹੈ ਉਹ ਦੂਰ ਹੋਵੇਗੀ ਅਤੇ ਸਾਡੇ ਘਰ ਦੇ ਵਿੱਚ ਪੋਜ਼ੀਟਿਵ ਊਰਜਾ ਦਾ ਪ੍ਰਭਾਵ ਹੋਵੇਗਾ। ਪਰ ਸਾਧ ਸੰਗਤ ਜੀ, ਅਸੀਂ ਸਾਰੇ ਸਿਆਣੇ ਹਾਂ, ਇਸ ਗੱਲ ਨੂੰ ਸਮਝਦੇ ਹਾਂ ਕਿ ਸਿਰਫ ਲੋਹੜੀ ਦੀ ਅੱਗ ਦੇ ਵਿੱਚ ਤੇਲ ਪਾ ਦੇਣਾ ਜਾਂ ਕੁਝ ਹੋਰ ਚੀਜ਼ਾਂ ਪਾਉਣ ਦੇ ਨਾਲ ਸਾਡਾ ਆਲਸ ਦੂਰ ਨਹੀਂ ਹੋ ਸਕਦਾ। ਇਹ ਆਲਸ, ਇਹ ਦਲਿੱਦਰ ਮਨੁੱਖ ਨੇ ਆਪ ਪਾਇਆ ਹੋਇਆ ਹੈ ਅਤੇ ਮਨੁੱਖ ਆਪ ਹੀ ਇਹਨੂੰ ਦੂਰ ਕਰ ਸਕਦਾ ਹੈ। ਆਪਾਂ ਨੂੰ ਪਤਾ ਨਹੀਂ ਕਿ ਆਲਸ ਦੂਰ ਕਰਨ ਦੇ ਲਈ, ਆਲਸ ਤੋਂ ਖਹਿੜਾ ਛਡਾਉਣ ਦੇ ਲਈ ਕਿੰਨੀਆਂ ਕਹਾਣੀਆਂ, ਕਿੰਨੀਆਂ ਵੀਡੀਓਜ਼ ਦੇਖਦੇ ਹਾਂ, ਕਿੰਨਾ ਕੁਝ ਪੜ੍ਹਦੇ ਹਾਂ, ਪਰ ਪੜ੍ਹੇ ਸੁਣੇ ਦਾ ਸਾਡੇ ਜੀਵਨ ਦੇ ਉੱਤੇ ਅਸਰ ਨਹੀਂ ਹੁੰਦਾ ਜਦੋਂ ਅਸੀਂ ਉਹਨਾਂ ਗੱਲਾਂ ਨੂੰ ਆਪਣੇ ਆਪ 'ਤੇ ਲਾਗੂ ਕਰਦੇ ਹਾਂ। ਪਰ ਅਸੀਂ ਸਿਰਫ ਪੜ੍ਹਨ ਸੁਣਨ ਤੱਕ ਸੀਮਤ ਹਾਂ, ਉਸ ਗੱਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਨਹੀਂ ਕਰਦੇ। ਪਰ ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ, ਖੁਸ਼ ਰਹਿਣਾ ਹੈ, ਤੰਦਰੁਸਤ ਰਹਿਣਾ ਹੈ ਤੇ ਫਿਰ ਪੜ੍ਹੀਆਂ ਸੁਣੀਆਂ ਚੰਗੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਵੀ ਚਾਹੀਦਾ ਹੈ। ਅਤੇ ਅੱਜ ਦੀ ਆਪਣੀ ਚੰਗੀ ਗੱਲ ਇਹੀ ਹੈ ਕਿ ਸਿਰਫ ਲੋਹੜੀ ਦੀ ਅੱਗ ਦੇ ਵਿੱਚ ਤੇਲ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਦਾ ਆਲਸ ਦਲਿੱਦਰ ਦੂਰ ਨਹੀਂ ਹੋਣਾ। ਇਹ ਜਦੋਂ ਅਸੀਂ ਖੁਦ ਮਨ ਬਣਾਵਾਂਗੇ ਕਿ ਅਸੀਂ ਅੱਜ ਤੋਂ ਬਾਅਦ ਆਲਸ ਨਹੀਂ ਕਰਨਾ, ਤਾਂ ਇਹ ਆਲਸ ਦੀ ਕੀ ਮਜਾਲ ਹੈ ਕਿ ਸਾਡੇ ਨੇੜੇ ਵੀ ਆ ਜਾਵੇ। ਇਹ ਆਲਸ, ਇਹ ਦਲਿੱਦਰ, ਇਹ ਸੁਸਤੀ ਪਹਿਲਾਂ ਸਾਡੇ ਮਨ ਨੂੰ ਘੇਰਦੀ ਹੈ, ਫਿਰ ਮਨ ਸਾਡੇ ਤਨ 'ਤੇ ਕੰਟਰੋਲ ਕਰਦਾ ਹੈ, ਕਿਉਂਕਿ ਮਨ ਦੀ ਸਾਰੀ ਖੇਡ ਹੈ ਤੇ ਮਨ ਨੇ ਹੀ ਸਾਡੇ ਸਾਰੇ ਕੰਮ ਕਰਨੇ ਹਨ। ਅਤੇ ਮਨ ਦੇ ਵਿੱਚ ਜੋ ਵੀ ਗੱਲ ਹੈ, ਇੱਕ ਵਾਰ ਜੇ ਆ ਗਈ, ਉਹਨੂੰ ਆਪਾਂ ਚਾਹ ਕੇ ਵੀ ਬਾਹਰ ਨਹੀਂ ਕੱਢ ਸਕਦੇ। ਫਿਰ ਉਸੇ ਤਰੀਕੇ ਦੇ ਨਾਲ ਸਾਡਾ ਮਨ ਕੰਮ ਕਰਦਾ ਹੈ। ਤਾਂ ਆਪਾਂ ਆਪਣੇ ਮਨ ਨੂੰ ਮਜ਼ਬੂਤ ਬਣਾਉਣਾ ਹੈ, ਆਪਣੇ ਮਨ ਨੂੰ ਆਪਣੇ ਵੱਸ ਵਿੱਚ, ਆਪਣੇ ਕੰਟਰੋਲ ਵਿੱਚ ਕਰਨਾ ਹੈ, ਤਾਂ ਹੀ ਸਾਡਾ ਮਨ ਸਾਡੇ ਤਨ ਤੋਂ ਕੰਮ ਕਰਵਾਵੇਗਾ। ਕਦੇ ਵੀ ਇਹ ਗੱਲ ਅਜ਼ਮਾ ਕੇ ਦੇਖ ਲਿਓ, ਤੁਸੀਂ ਚੰਗੇ ਭਲੇ ਠੀਕ ਠਾਕ ਬੈਠੇ ਹੋਵੋਗੇ ਤਾਂ ਬਸ ਇਹ ਗੱਲ ਨੂੰ ਮਹਿਸੂਸ ਕਰ ਲਿਓ ਕਿ ਇੰਝ ਲੱਗਦਾ ਹੈ ਕਿ ਜਿਵੇਂ ਮੇਰਾ ਅੱਜ ਸਰੀਰ ਠੀਕ ਨਹੀਂ ਹੈ। ਬਸ ਇਹ ਗੱਲ ਕਹਿੰਦਿਆਂ ਦੀ ਬਸ ਇਹ ਗੱਲ ਕਹਿਣ ਦੀ ਦੇਰ ਹੈ ਕਿ ਸਾਨੂੰ ਆਪਣਾ ਸਰੀਰ ਸੱਚੀ ਬਿਮਾਰ ਬਿਮਾਰ ਲੱਗਣਾ ਸ਼ੁਰੂ ਹੋ ਜਾਵੇਗਾ। ਇੰਝ ਲੱਗਣਾ ਹੈ ਜਿਵੇਂ ਸਰੀਰ ਦੇ ਵਿੱਚੋਂ ਦਰਦਾਂ ਪੀੜਾਂ ਨਿਕਲ ਰਹੀਆਂ ਹਨ, ਕਿਉਂਕਿ ਖੇਡ ਸਾਰੀ ਮਨ ਦੀ ਹੈ। ਸਾਡਾ ਮਨ ਜੋ ਵੀ ਗੱਲ ਨੂੰ ਸਵੀਕਾਰ ਕਰਦਾ ਹੈ, ਉਹੀ ਕੰਮ ਸਾਡੇ ਤਨ ਤੋਂ ਕਰਵਾਉਂਦਾ ਹੈ। ਮਨ ਚਾਹੇ ਤਾਂ ਬਿਮਾਰ ਸਰੀਰ ਤੋਂ ਕੰਮ ਕਰਵਾ ਸਕਦਾ ਹੈ, ਜੇ ਮਨ ਚਾਹੇ ਤਾਂ ਸਾਡੇ ਚੰਗੇ ਭਲੇ ਸਰੀਰ ਨੂੰ ਵੀ ਬਿਮਾਰ ਕਰ ਸਕਦਾ ਹੈ। ਇਹ ਸਾਰੀ ਖੇਡ ਮਨ ਦੀ ਹੈ। ਇਸ ਕਰਕੇ ਮਨ ਦੇ ਵਿੱਚ ਕਦੇ ਵੀ ਆਲਸ ਦਲਿੱਦਰ ਨਹੀਂ ਆਉਣ ਦੇਣਾ, ਆਪਣੇ ਮਨ ਨੂੰ ਮਜ਼ਬੂਤ ਕਰਨਾ ਹੈ ਅਤੇ ਅਸੀਂ ਆਪਣੇ ਆਪ ਦਾ ਆਲਸ ਆਪ ਹੀ ਦੂਰ ਕਰ ਸਕਦੇ ਹਾਂ। ਆਪਣੇ ਮਨ ਨੂੰ ਇਹ ਮੈਸੇਜ ਦੇ ਕੇ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਆਲਸ ਸੁਸਤੀ ਨੂੰ ਆਪਣੇ ਨੇੜੇ ਨਹੀਂ ਆਉਣ ਦੇਣਾ। ਮੈਂ ਆਪਣੇ ਹੱਥੀਂ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਸਹੀ ਸਮੇਂ 'ਤੇ ਕਰਨਾ ਹੈ, ਕਿਉਂਕਿ ਆਲਸ ਮਨੁੱਖ ਨੂੰ ਨਾ ਕਾਮਯਾਬ ਨਿਰਾਸ਼ ਬਣਾਉਂਦਾ ਹੈ ਤੇ ਕੋਈ ਵੀ ਕੰਮ ਸਮੇਂ ਸਿਰ ਤੇ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ। ਉਹਨੂੰ ਆਪਣੇ ਕੰਮ ਅੱਗੇ ਤੋਂ ਅੱਗੇ ਕਰਨ ਦੀ ਆਦਤ ਪੈ ਜਾਂਦੀ ਹੈ। ਤਾਂ ਬਸ ਆਪਾਂ ਆਪਣੀ ਇਸ ਮਾੜੀ ਆਦਤ ਤੋਂ ਛੁਟਕਾਰਾ ਪਾਉਣਾ ਹੈ। ਇਸ ਵਾਰ ਜਦੋਂ ਵੀ ਲੋਹੜੀ ਦੀ ਅੱਗ ਬਾਲਣੀ ਹੈ, ਜਦੋਂ ਵੀ ਉਹਦੇ ਵਿੱਚ ਤਿਲ ਸੁੱਟਣੇ ਹਨ, ਕੋਈ ਵੀ ਹੋਰ ਕੰਮ ਜੋ ਵੀ ਕਰਦੇ ਹਾਂ ਉਹ ਕੀਤਾ, ਨਾਲ ਆਪਣੇ ਮਨ ਨੂੰ ਇਹ ਵੀ ਮੈਸੇਜ ਦੇਣਾ ਹੈ ਕਿ ਮਨਾ, ਬਹੁਤ ਸਮਾਂ ਆਲਸ ਸੁਸਤੀ ਦੇ ਵਿੱਚ ਗੁਜ਼ਾਰ ਲਿਆ, ਪਰ ਅੱਜ ਮੈਂ ਆਪਣੀਆਂ ਇਹ ਸਾਰੀਆਂ ਮਾੜੀਆਂ ਆਦਤਾਂ ਤੋਂ ਤੌਬਾ ਕਰਦਾ ਹਾਂ। ਮੈਂ ਇਸ ਆਲਸ ਨੂੰ, ਸੁਸਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਜਗ੍ਹਾ ਨਹੀਂ ਦੇਣੀ। ਮੈਂ ਸਵੇਰ ਤੋਂ ਹੀ ਸਮੇਂ ਸਿਰ ਉੱਠਾਂਗਾ, ਕਿਉਂਕਿ ਜਿਨ੍ਹਾਂ ਮਨੁੱਖਾਂ ਦੀ ਦਿਨ ਦੀ ਸ਼ੁਰੂਆਤ ਸੂਰਜ ਚੜ੍ਹਨ ਤੋਂ ਪਹਿਲਾਂ ਹੋ ਜਾਂਦੀ ਹੈ, ਜੋ ਮਨੁੱਖ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੇ ਨੇ, ਉਹਨਾਂ ਦੇ ਉੱਤੇ ਇਹ ਆਲਸ ਦਲਿੱਦਰ ਆਪਣਾ ਘੱਟ ਪ੍ਰਭਾਵ ਪਾਉਂਦਾ ਹੈ। ਤਾਂ ਬਸ ਇੱਕ ਤਾਂ ਆਦਤ ਬਣਾਉਣੀ ਹੈ ਕਿ ਸਵੇਰੇ ਜਲਦੀ ਉੱਠਣਾ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਹਰ ਹਾਲ ਦੇ ਵਿੱਚ ਉੱਠ ਜਾਣਾ ਹੈ ਅਤੇ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਤੋਂ ਕਰਨੀ ਹੈ। ਫਿਰ ਜੋ ਵੀ ਕੰਮ ਸਾਡੇ ਜ਼ਿਆਦਾ ਜ਼ਰੂਰੀ ਨੇ, ਉਹਨਾਂ ਨੂੰ ਪਹਿਲਾਂ ਕਰਨਾ ਹੈ। ਆਪਣੇ ਕੰਮਾਂ ਦੀ ਵਿਉਂਤਬੰਦੀ ਸਾਡੀ ਰਾਤ ਤੋਂ ਹੀ ਬਣੀ ਹੋਣੀ ਚਾਹੀਦੀ ਹੈ। ਫਿਰ ਸਵੇਰੇ ਉੱਠ ਕੇ ਸਾਡਾ ਬਹੁਤਾ ਸਮਾਂ ਬਰਬਾਦ ਨਹੀਂ ਹੁੰਦਾ, ਕਿਉਂਕਿ ਜ਼ਿਆਦਾ ਸਮਾਂ ਆਪਾਂ ਇਸੇ ਤਰ੍ਹਾਂ ਬਰਬਾਦ ਕਰ ਦਿੰਦੇ ਹਾਂ ਕਿ ਕਿਹੜਾ ਕੰਮ ਕਿੱਥੋਂ ਸ਼ੁਰੂ ਕਰੀਏ, ਕਿਹੜਾ ਕੰਮ ਪਹਿਲਾਂ ਕਰੀਏ, ਕਿਹੜਾ ਮਗਰੋਂ ਕਰੀਏ। ਵਿਉਂਤਬੰਦੀ ਕੀਤੀ ਹੋਵੇਗੀ ਤਾਂ ਸਵੇਰੇ ਉੱਠਦਿਆਂ ਸਾਰ ਮਾਲਕ ਦਾ ਨਾਮ ਲੈ ਕੇ ਆਪਾਂ ਆਪਣੇ ਕੰਮਾਂ ਦੀ ਸ਼ੁਰੂਆਤ ਕਰ ਸਕਾਂਗੇ। ਦੇਖੋ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਤਾਂ ਆਉਂਦਾ ਹੈ ਜੇ ਅਸੀਂ ਖੁਦ ਬਦਲਣਾ ਚਾਹੀਏ। ਜੇਕਰ ਅਸੀਂ ਆਪਣੀਆਂ ਮਾੜੀਆਂ ਆਦਤਾਂ ਨੂੰ ਛੱਡਣਾ ਚਾਹਾਂਗੇ, ਮਾੜੀਆਂ ਆਦਤਾਂ ਨੇ ਮਾੜੀਆਂ ਆਦਤਾਂ ਨੇ ਸਾਨੂੰ ਨਹੀਂ ਫੜਿਆ, ਅਸੀਂ ਆਦਤਾਂ ਨੂੰ ਫੜ ਕੇ ਬੈਠੇ ਹਾਂ। ਜਿਸ ਦਿਨ ਅਸੀਂ ਮਨ ਬਣਾ ਲਿਆ ਕਿ ਅਸੀਂ ਆਪਣੇ ਅੰਦਰੋਂ ਇਹ ਆਪਣੀਆਂ ਮਾੜੀਆਂ ਆਦਤਾਂ ਅੱਜ ਹੀ ਖਤਮ ਕਰਨੀਆਂ ਨੇ, ਆਪਣੀ ਜ਼ਿੰਦਗੀ ਦੇ ਵਿੱਚ ਚੰਗੀਆਂ ਆਦਤਾਂ ਅਪਣਾਉਣੀਆਂ ਹਨ, ਤੇ ਫਿਰ ਸਾਨੂੰ ਕੋਈ ਵੀ ਰੋਕ ਨਹੀਂ ਸਕਦਾ। ਬਸ ਜੋ ਵੀ ਆਪਣੇ ਕੰਮਾਂ ਨੂੰ ਅੱਜ ਤੋਂ ਕੱਲ੍ਹ 'ਤੇ ਟਾਲਣ ਦੀ ਆਦਤ ਹੈ, ਇਹ ਛੱਡ ਦੇਣੀ ਹੈ। ਲੇਟ ਉੱਠਣ ਦੀ ਆਦ ਲੇਟ ਉੱਠਣ ਦੀ ਆਦਤ ਛੱਡ ਦੇਣੀ ਹੈ, ਬਸ ਜਲਦੀ ਉੱਠਣਾ ਹੈ। ਉੱਠਦਿਆਂ ਸਾਰ ਮਾਲਕ ਦਾ ਨਾਮ ਲੈ ਕੇ ਆਪਣੇ ਕੰਮਾਂ ਕਾਰਾਂ ਨੂੰ ਕਰਨਾ ਸ਼ੁਰੂ ਕਰ ਦੇਣਾ ਹੈ ਅਤੇ ਜਿਹੜੇ ਵੀ ਕੰਮ ਨੂੰ ਹੱਥ ਪਾਉਣਾ ਹੈ, ਉਹਨੂੰ ਮਨ ਲਾ ਕੇ ਉਤਸ਼ਾਹ ਦੇ ਨਾਲ ਕਰਨਾ ਹੈ, ਲਗਾਤਾਰ ਕਰਨਾ ਹੈ। ਇਹ ਨਹੀਂ ਕਿ ਕੋਈ ਵੀ ਕੰਮ ਇੱਕ ਦਿਨ ਕੀਤਾ ਤੇ ਦੂਜੇ ਦਿਨ ਕੀਤਾ, ਬਾਅਦ ਵਿੱਚ ਛੱਡ ਦਿੱਤਾ, ਕਿਉਂਕਿ ਇੱਕ ਦੋ ਦਿਨ ਕੰਮ ਕਰਨ ਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਕਿਸੇ ਵੀ ਕੀਤੇ ਹੋਏ ਕੰਮ ਦਾ ਫਰਕ ਜਾਂ ਫਿਰ ਫਾਇਦਾ ਸਾਨੂੰ ਉਦੋਂ ਹੁੰਦਾ ਹੈ ਜਦੋਂ ਅਸੀਂ ਉਸ ਕੰਮ ਨੂੰ ਲਗਾਤਾਰ ਕਰਦੇ ਹਾਂ। ਤਾਂ ਇਸ ਵੇਲੇ ਉੱਠਣਾ ਵੀ ਲਗਾਤਾਰ ਹੈ, ਮਾਲਕ ਦਾ ਨਾਮ ਵੀ ਲਗਾਤਾਰ ਜਪਣਾ ਹੈ ਅਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਲਗਾਤਾਰ ਬਣਾਈ ਰੱਖਣਾ ਹੈ। ਤਾਂ ਦੇਖਣਾ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਜ਼ਰੂਰ ਆਵੇਗਾ। ਜੇ ਆਪਾਂ ਚਾਹੀਏ ਤਾਂ ਸਭ ਕੁਝ ਕਰ ਸਕਦੇ ਹਾਂ। ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਲ ਕਰਨਾ ਹੈ ਜੇਕਰ ਆਪਾਂ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਲ ਕਰਨਾ ਹੈ ਤਾਂ ਸਾਨੂੰ ਸਮੇਂ ਦੇ ਨਾਲ ਚੱਲਣਾ ਪੈਣਾ ਹੈ, ਸਮੇਂ ਦੀ ਕਦਰ ਕਰਨੀ ਪੈਣੀ ਹੈ। ਬਹੁਤ ਸਮਾਂ ਸੌਂ ਕੇ ਗਵਾ ਲਿਆ, ਜ਼ਿੰਦਗੀ ਨੂੰ ਇੱਕ ਮਕਸਦ ਦੇਣਾ ਹੈ। ਇਹ ਨਹੀਂ ਕਿ ਸਿਰਫ ਖਾ ਲਿਆ, ਸੌਂ ਲਿਆ ਤੇ ਉੱਠੇ, ਫਿਰ ਤੋਂ ਉਹੀ ਕੰਮ ਨਹੀਂ। ਸਾਡੀ ਜ਼ਿੰਦਗੀ ਸਾਡੀ ਜ਼ਿੰਦਗੀ ਦਾ ਇੱਕ ਮਕਸਦ ਹੋਣਾ ਚਾਹੀਦਾ ਹੈ, ਸਾਡੀ ਜ਼ਿੰਦਗੀ ਦਾ ਇੱਕ ਲਕਸ਼ ਹੋਣਾ ਚਾਹੀਦਾ ਹੈ। ਫਿਰ ਉਸ ਲਕਸ਼ ਨੂੰ, ਉਸ ਮੰਜ਼ਿਲ ਨੂੰ ਪ੍ਰਾਪਤ ਕਰਨ ਦੇ ਲਈ ਸਾਡੇ ਯਤਨ, ਸਾਡੀਆਂ ਕੋਸ਼ਿਸ਼ਾਂ ਜ਼ਰੂਰੀ ਨੇ। ਤਾਂ ਫਿਰ ਇਸ ਲੋਹੜੀ 'ਤੇ ਆਪਾਂ ਆਪਣੇ ਆਪ ਨੂੰ ਜ਼ਰੂਰ ਬਦਲੀਏ, ਕਿਉਂਕਿ ਲੋਹੜੀ ਵਾਲੇ ਦਿਨ ਤੋਂ ਸਮੇਂ ਦੇ ਵਿੱਚ ਬਦਲਾਵ ਆਉਂਦਾ ਹੈ। ਜਿਵੇਂ ਪਹਿਲਾਂ ਰਾਤਾਂ ਲੰਮੀਆਂ ਸੀ, ਦਿਨ ਦਾ ਸਮਾਂ ਘੱਟ ਸੀ, ਦਿਨ ਛੋਟੇ ਸੀ। ਹੁਣ ਲੋਹੜੀ ਵਾਲੇ ਦਿਨ ਤੋਂ ਬਾਅਦ ਦਿਨ ਦਾ ਸਮਾਂ ਵਧਣਾ ਸ਼ੁਰੂ ਹੋ ਜਾਣਾ ਹੈ ਅਤੇ ਰਾਤ ਦਾ ਸਮਾਂ ਘਟਣਾ ਸ਼ੁਰੂ ਹੋ ਜਾਣਾ ਹੈ। ਇਹ ਆਪਣੇ ਆਪ ਦੇ ਵਿੱਚ ਹੀ ਇੱਕ ਬਦਲਾਵ ਹੈ ਕਿ ਬਹੁਤ ਆਰਾਮ ਕਰ ਲਿਆ, ਹੁਣ ਕੰਮ ਕਰਨ ਦਾ ਵੇਲਾ ਹੈ। ਬਸ ਜਦੋਂ ਹੀ ਲੋਹੜੀ ਵਾਲੇ ਦਿਨ ਸਮੇਂ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋਇਆ, ਆਪਾਂ ਵੀ ਆਪਣੇ ਆਪ ਦੇ ਵਿੱਚ ਬਦਲਾਵ ਕਰਨਾ ਹੈ, ਆਪਣੀਆਂ ਮਾੜੀਆਂ ਆਦਤਾਂ ਨੂੰ ਛੱਡਣਾ ਹੈ, ਸਮੇਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਕਿਉਂਕਿ ਜਿਸ ਮਨੁੱਖ ਨੇ ਸਮੇਂ ਦੀ ਕੀਮਤ ਨੂੰ ਸਮਝ ਲਿਆ, ਸਮੇਂ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ, ਉਹ ਮਨੁੱਖ ਸਦਾ ਹੀ ਕਾਮਯਾਬ ਅਤੇ ਖੁਸ਼ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।